ਮੁੱਲ ਵਾਲੀ ਕੀ ਹੈ ਜੀ ਇਹਦਾ? ਆਈ ਕਿਹੜਾ ਭਰਾ ਉਰੇ ਮੁੜਾਇਆ? ਉਹ ਕਿਹੜੇ ਵੀਰ ਕੋਲ ਆਏ ਹੋ? ਕੀ ਮੁੱਲ ਵਾਲੀ ਭਰਾ ਦਾ?
ਤਾਂ 60,000 ਹੈ।
ਯਾਰ ਮੁੱਲ ਵਾਲਾ ਕਰੀ ਨਾ, ਬੱਲੇ ਬੱਲੇ ਕੁਛ ਨਹੀਂ ਵੱਡੇ ਵੀ।
ਯਾਰ ਗਾਂ ਤਾਜੀ ਦਾ ਗਾਂ ਦੋ ਤਿੰਨਾਂ ਦਿਨਾਂ ਦੀ।
ਮੈਂ ਮੰਨਦਾ ਚੱਲ ਤਾਜੀ ਤਾਂ ਹੈਗੀ ਆ, ਪਰ
ਆ ਠੰਡੀ ਮਿੱਠੀ ਬਹੁਤ ਆ।
ਯਾਰ ਚੰਗਾ ਯਾਰ ਥੱਲੇ ਬੱਲੇ ਕੁਛ ਨਹੀਂ ਯਾਰ ਭਾਈ ਮਾੜੀ।
20 ਦਿਨ ਤੋਂ ਸਾਕੀ ਦਿਨਾਂ ਦੇ
ਉਹ 20 ਦਿਨ ਸਾਂਭ ਕੇ ਵੇਚ ਲੈਂਦਾ ਕਿਸ ਦਾ ਕੋਈ 2 ਰੁਪਏ ਦਾ ਲਾਉਂਦਾ। 75,000 ਮੁੱਲ ਆ ਭਾਈ।
ਚਲੋ ਮੰਗਣਗੇ ਤਾਂ ਸਾਡੀਆਂ ਲਾਉਂਗੇ ਤੁਸੀਂ।
ਤੂੰ ਦੇਖ ਜੋੜਾ ਲੈ ਜਾਣਾ ਫੜ ਕੇ, ਜਿਵੇਂ ਕਿਹਾ ਵਕੀਲ। ਯਾਰ ਵਕੀਲ ਗਲਤ ਨਹੀਂ ਗਿਆ ਤੈਨੂੰ, ਕੱਚੇ ਨਹੀਂ ਲੈ ਵੱਡੇ ਵੀਰ, ਆਪ ਤਾਂ ਤੂੰ ਸਮਾਂ ਬੰਦਾ, ਉਹੀ ਗੱਲ ਆਪਾਂ।
ਭੈਣ ਦੀ ਆ ਕੇ ਸੌਦਾ ਵੀ ਲਾਈਵ ਕਰਦੇ ਆ ਅੱਜ ਕੱਲ੍ਹ।
ਯਾਰ ਹੁਣ ਆਪ ਤੇਰੇ ਵਰਗੇ ਵੀਡੀਓ ਆ ਜਾਂਦਾ, ਵੀਡੀਓ 'ਚ ਕੋਈ ਇੱਜ਼ਤ ਬਣ ਜਾਂਦੀ ਆ ਵੀ ਤਕੜੇ ਬੰਦੇ ਨਾਲ ਸੌਦਾ ਕਰੀ ਜਾਂਦੇ ਆ।
ਇੱਜ਼ਤ ਦਾ ਉਹ ਚੰਗੀ ਗਾਂ ਦਾ ਤਾਂ ਸੌਦਾ ਕਰ ਲਓ ਸਾਡੇ ਨਾਲ।
ਆ ਬੱਚੀਆਂ ਮਾਰੇ।
ਇਹ ਬੱਚੀਆਂ ਕਿਹੜੀਆਂ ਗਾਈਆਂ ਇਹ? ਇਹਨਾਂ ਨੂੰ ਅਸੀਂ ਗਾਈਆਂ ਨਹੀਂ ਮੰਨਦੇ।
ਇਹ ਨਾ ਕਰਿਆ ਕਰੋ, ਅਸੀਂ ਤਾਂ ਜਿਹੜਾ ਆਪਣਾ ਰੁਜ਼ਗਾਰ ਉਹਨੂੰ ਰੁਜ਼ਗਾਰ ਹੀ ਮੰਨਦੇ ਆ।
ਹੋਰ ਕੀ ਹੈ ਭੈਣ ਚ ਰੁਜ਼ਗਾਰ ਤਾਂ ਹੈਗਾ, ਪਰ ਚੀਜ਼ ਤਾਂ ਚੰਗੀ ਹੋਵੇ।
ਚੰਗੀ ਹੈ ਯਾਰ, ਠੀਕ ਹੈ, ਗਲਤ ਨਹੀਂ ਗਿਆ, ਠੀਕ ਹੈ ਯਾਰ।
ਹੈਂ? ਨਹੀਂ ਠੀਕ ਆ। ਭਾਅ ਥੋੜਾ ਵੀਰੇ।
ਗੱਲ ਉਹ ਤਾਂ ਸੌਦਾ ਕਰੀ ਜਾਂਦੇ ਸੀ ਸੇਠੀ। ਹਾਂਜੀ,
ਹਾਂਜੀ, ਕੀ ਹਾਲ ਹੈ?
ਖਰੀਦਦਾਰੀ ਚਾਲੂ ਅੱਜ,
ਹੋਰ ਹੁਣੇ ਹੀ ਆਏ।
ਐਨਕ ਨੂੰ ਨਾਲ ਹੀ ਰੱਖਦਾ। ਠੀਕ ਆ ਬਕੀ, ਗਲਤ ਨਹੀਂ ਕਿਹਾ ਵੱਡੇ ਭਾਈ ਯਾਰ, ਹੁਣ ਤੇ ਬਾਕੀ ਤੇਰੀ ਇੱਛਾ ਹੈ, ਜਾਇਜ਼ ਹੈ ਗੱਲ।
ਨਹੀਂ
ਕੀ ਫਰਕ ਹੈ
ਫਰਕ ਰਵੀ ਇਹ ਪੱਕੇ ਲਾ ਫੇਰ ਫਰਕ ਨਿਕਲੂਗਾ।
ਯਾਰ, ਹਜੇ ਵੀ ਰੁਪਈਏ ਕੱਚੇ ਆ ਯਾਰ, ਕੋਈ ਮਿੱਟੀ ਦੇ ਤਾਂ
ਹਾਂ, ਪੱਕੇ ਲਾਏ ਚਾਰ ਵੇਚੀਆਂ ਤੂੰ ਪਹਿਲਾਂ, ਪੱਕੇ ਲਾਏ ਤਾਂ ਉੱਪਰ ਦੀਆਂ ਖੱਡੇ ਤੇ ਰੱਸੇ ਫੜਾ ਦੇ ਯਾਰ।
ਤੇ ਆਪਾਂ ਵੀ ਮੌਜੂਦ ਹੈ ਨਹੀਂ। ਤੂੰ ਆਪ ਹੀ ਤਾਂ ਕਹਿੰਦਾ ਵੀ ਅਸੀਂ ਗਾਂਜਾਂ, ਫਿਰ ਉਹੋ ਜਿਹਾ ਪੱਤਰ, ਫਿਰ ਉਹੀ ਭਾਅ ਵੀ ਹੋ ਜਾਂਦਾ।
ਫਿਰ ਭਾਅ ਨਹੀਂ ਨਾ ਗਾਈਆਂ ਦਾ, ਉਹ ਫਿਰ ਗਾਈਆਂ ਵੀ ਡੂਢ ਡੂਢ ਲੱਖ ਦੀਆਂ ਹੋਈਆਂ ਉਹ ਤੇ ਫਿਰ ਨਹੀਂ ਨਹੀਂ ਵੀਰੇ, ਨਹੀਂ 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 ਨਹੀਂ, ਹੋਰ ਦੱਸ।
ਇਹ ਹੁਣ ਜੇ ਤੂੰ ਤਕੜਾ, ਇਸ ਤਾਂ ਭਰਾਵਾ ਛੋਟੇ ਦਲਾਲ ਛੋਟੇ ਗਾਹਕ ਹੈ, ਤੇਰਾ ਕੰਮ ਵੱਡਾ ਹੈ, ਸਾਡਾ ਤਾਂ ਕੰਮ ਛੋਟਾ ਹੀ ਹੈ।
ਨਹੀਂ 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 ਭਰਾਵਾ, ਇਹਨਾਂ ਦਾ ਕੰਮ ਨਹੀਂ ਛੋਟਾ, ਛੋਟਾ ਕਿਵੇਂ ਹੈ? ਇਹਨਾਂ ਦਾ ਕੰਮ ਤਾਂ ਬੜਾ ਵੱਡਾ ਹੈ।
ਕਿੰਨੇ ਦਾ
ਹੈਂ?
ਬੋਲੀ ਕਰ? ਠੀਕ ਹੈ ਯਾਰ
ਨਹੀਂ ਵੀਰੇ, ਗਾਈਆਂ ਚੰਗੀਆਂ ਯਾਰ, ਹੁਣ ਕਰੀਏ ਕੀ ਫੇਰ?
ਮੈਂ ਨਾ ਵੀ ਸਭ ਕੁਝ ਚੰਗਾ ਚੰਗਾ ਕਰਕੇ ਤੇਰੇ ਨਾਲ ਸੌਦਾ ਕਰਦੇ ਆ। ਠੀਕ ਹੈ, ਆਪ ਤਾਂ
ਬੋਲਾ ਦੇ ਕਿੰਨਾ ਬੱਚੀ ਦਾ ਜੱਤੜਾ ਦਾ ਫੇਰ ਕੀ ਹੋ ਗਿਆ?
ਆਹ ਤੌਲਾ ਹੈ, ਉਹ ਤੌਲਾ ਹੈ।
ਉਹ ਛੱਡ ਦਿਓ, ਆ ਲੈ ਲਓ।
ਕਿੰਨੇ ਦੀ ਆਪ ਜੋਟਾ ਹੀ ਫੜ ਫੜ ਕੇ ਲਈ ਯਾਰ।
ਫੇਰ
ਦੇਖ ਹੋਰ ਕੋਈ 1500 ਪਾ ਦਿੰਦੇ ਯਾਰ ਜੇ ਘੱਟ।
1500 ਦੀ ਗੱਲ ਨਹੀਂ ਆ, ਪੱਕੇ ਰੁਪਏ ਲਾ।
ਕਿੰਨੇ ਦੀ? ਤੂੰ ਯਾਰ ਵਕੀਲ ਹੋ।
ਜਦੋਂ ਮੰਗੇਗਾ ਇੱਥੋਂ ਦਿਲੋਂ ਸਿੱਧਾ ਇੱਕ ਚ ਵੱਜੇਗਾ, ਉਦੋਂ ਤੈਨੂੰ ਰੱਸੇ ਫੜਾ ਦੂੰਗੀ, ਲੈ ਜਾ ਫੜ ਕੇ।
ਚਲੋ ਚਲੋ ਜੀ, ਤੋਰੀ ਮੜੀ 65000 ਮਾਰ। ਹਾਂ ਹਾਂ ਜੀ, ਮੁੱਲ 65,000 ਕਰਿਆ।
ਵੇਚਣੀ ਕਿੰਨੇ ਦੀ ਭਰਾ? ਹਾਂ ਜਾਂ ਨਾ, 1000 ਦਲਾਲੀ ਕੱਟ ਕੇ ਪੈਸੇ ਮਿਲਣਗੇ, ਛੋਟ ਤੇਰੀ ਖੁਸ਼ੀ ਨਾਲ ਮਿਲਦੀ ਹੈ। ਤੂੰ ਐਂ ਕਹਿ ਵੀ ਨਹੀਂ ਬਾਈ ਫੜ ਕੇ ਲੈ ਜਾਓ।
ਤੁਸੀਂ ਦੱਸ ਦਿਓ ਜੀ, ਮੈਂ ਤਾਂ
ਵੱਡੇ ਭਰਾ ਸਾਡੇ ਕਹਿਣਾ ਹੈ, ਤੇਰੇ ਕਹਿਣਾ ਨਹੀਂ ਬਣਦਾ ਕੰਮ। ਅਸੀਂ ਤਾਂ 25 ਦੀ ਕਹਿ ਦਾਂਗੇ, 30 ਦੀ ਕਹਿ ਦਾਂਗੇ, ਸਾਡੇ ਨਾਲ ਕਹਿਣਾ ਕੀ ਹੈ?
ਕਹਿੰਦਾ 1000 ਘੱਟ ਲੈ, 2000 ਘੱਟ ਲੈ।
ਕੋਈ ਰਾਹ ਪਾ ਗੱਲ ਨੂੰ।
ਤੁਸੀਂ ਦੱਸ ਦਿਓ।
ਮੈਂ ਨਾ 35 ਦੀ ਲੈ ਫਿਰ ਵੀਡੀਓ ਨਾ ਹੋਣ। ਕਿੰਨੇ ਦੀ? ਇੱਕੋ ਵਾਰ ਕਹਿ ਵੀ ਇੰਨੇ ਦਾ ਬਾਈ ਬਸ, ਐਂ ਕਹੇ ਮੈਂ ਇੰਨੇ ਦਾ ਬਾਈ ਸੌਦਾ ਕਰੂੰਗਾ, ਚਾਹੇ
60,000। 60,000।
ਦੋ ਘੱਟ 40 ਦੀ ਲੈ।
ਨਹੀਂ।
ਬੋਲ ਬੋਲ ਬੋਲ।
ਨਹੀਂ ਹੋਣੀ।
ਕਿੰਨੇ ਦੀ ਹੋਊ? ਹੋਊ ਕਿੰਨੇ ਦਾ ਐਂਡ?
ਦੱਸਤਾ ਹੀ ਹੋਏ।
ਐਂਡ ਕਿੰਨੇ ਦਾ ਹੋਊ? ਹਾਂ ਜਾਂ ਨਾ ਵਾਲੀ ਗੱਲ ਨਿਬੇੜ।
ਇੱਕੋ ਹੀ ਗੱਲ ਹੈ, 55,000 ਦੀ ਦੱਸੋ, ਘੱਟ ਨਹੀਂ।
ਇੱਕੋ ਹੀ। ਪੂਰੇ 40,000 ਦੀ ਲੈ ਜਾਣਾ, ਕੱਚੇ ਬਿੱਲੇ ਨਹੀਂ ਕਹਿੰਦਾ। ਦੇਖ ਠੀਕ ਹੈ, ਹੁਣ ਨਹੀਂ ਗਲਤ ਕਿਹਾ।
ਨਹੀਂ ਨਹੀਂ।
ਕੀ ਫਰਕ ਹੀ ਰਹਿ ਗਿਆ ਯਾਰ ਹੁਣ? ਉਹ ਫਰਕ ਹੀ ਹੈ ਬਾਹਲਾ ਕਿ ਨਹੀਂ ਫਰਕ, ਫਰਕ ਤੇਰੇ ਮਨ ਦਾ ਹੈ।
ਬੜਾ ਫਰਕ ਹੈ ਉਹਦਾ।
ਬੋਲੀ ਕਰ।
ਖਰੀਦ ਵੀ ਨਹੀਂ ਹੈਗੀ ਆਪਦੀ, ਖਰੀਦ ਵੀ ਨਹੀਂ ਹੈਗੀ ਆਪਦੀ।
ਬੋਲ ਬੋਲ ਬੋਲ, ਕਿੰਨੇ ਦੀ? ਯਾਰ ਵੱਡੇ ਭਰਾ ਹੁਣ ਖਰੀਦਦਾ ਤਾਂ
ਹੋਰ।
ਕਿਹੜਾ ਪਿੰਡ
ਧਨੌਲਾ ਜੀ।
ਹੈ? ਜੱਗੀ ਦਾ ਗਵਾਂਢ ਹੋਈ ਹੈ।
ਹਾਂਜੀ ਹਾਂ।
ਦੇ ਲੈ ਕੋਈ 1500 ਦੀ ਘਾਟਾ ਹੋਰ ਕਰ ਦੇਣਾ। ਆਪਦਾ ਸਾਵਾ
ਕੀ ਵੱਧ ਲਾਉਂਦਾ ਪੈਸੇ? ਪਿੰਦਰ ਸਰਪੰਚ ਕੇ ਨੂੰ ਪੁੱਛ ਲੈ ਜੇ
ਆ ਗਿਆ ਤੋਰੀ ਇਹਦਾ, ਪਰ ਮੁੱਲ ਬੜਾ ਕਰੀ ਜਾਂਦਾ, ਤੂੰ ਬਾਹਰ ਆਇਆ ਤੂੰ ਮੁੱਲ ਦੂਜੇ ਤਕੜੇ ਸਾਡੇ ਮੁੱਲ ਤੋਂ ਬਾਹਰ ਹੈ। ਨਹੀਂ ਦੇ ਤਾਂ ਨਹੀਂ ਯਾਰ, ਜਿਹੜੇ ਮੇਰੇ ਤੋਂ ਬਾਹਰ ਐਵੇਂ ਉਹਦਾ ਨਾ ਫਿਰ।
ਮੈਨੂੰ ਕਿਹੜਾ ਦੇ ਆਪਣਾ।
ਹਾਂ ਉਹ ਪੜਤੇ ਨਾ ਫਿਰ ਵੀ ਆਪਾਂ ਉਹਦੇ ਅੱਖਾਂ 'ਚ ਡਾਂਗਾ ਮਾਰੀਏ। ਉਹ ਦੇ ਲਾ, ਤੈਨੂੰ ਕਿਹਾ ਫੜ ਕੇ ਲੈਣਾ।
ਵੱਧ ਲਾਉਂਦਾ
ਕਿੰਨੇ ਕੁ ਵੱਧ ਲਾਤੇ?
ਉਹ ਇਹਨੇ ਮਹਾਰਾਜ ਤੁਸੀਂ।
ਮੇਰੀ ਸੌਂਫ ਆ ਜਾ।
ਮੈਂ ਆਪਣੇ ਸਿਰ ਦੀ ਸਹੁੰ ਖਾਂਦਾ।
ਇਹ ਤਾਂ ਅੱਧੀ ਲਾਉਂਦੇ ਹੋ। ਬੋਲੀ।
60।
ਠੰਡੀ ਸੀਲ ਤਾਂ ਹੈ ਭਰਾਵਾ, ਮੁੱਲ ਵਾਲਾ।
ਮਗਰ ਹੈਗਾ 15।
ਉਹ ਜੋ ਪਰ ਥੋੜੀ
ਜਿੱਡੀ ਕੁ ਚੀਜ਼ ਆ ਉੱਡੇ ਕੀ ਗੱਲ ਕਰ, ਐਂ ਕਿ ਵੀ ਇੰਨੀ ਫੜ ਕੇ ਲੈ, ਹਾਂ ਜਾਂ ਨਾ ਨਹੀਂ ਨਿਬੇੜਾ। ਕੋਈ ਭਾਈ ਬੰਦੀ ਵਾਲੀ ਗੱਲ ਕਹਿ ਕੇ ਮੋੜ ਯਾਰ।
ਤੂੰ ਅੱਗੇ ਕਿਹੜਾ ਤੁਹਾਨੂੰ ਦਿੱਤੀਆਂ, ਤੂੰ ਕਹਿ ਰਿਹਾ ਵੀ ਐਂ ਕਹਿੰਦਾ ਫਿਰ ਤੈਥੋਂ ਮੰਗ ਲਿਆ, ਤੂੰ ਕਿਹੜਾ ਕਹਿਤਾ।
ਯਾਰ ਛੋਟੀ ਭਲੀ ਹੁਣ ਤੂੰ ਮੁੱਲ ਵੇਚ ਬਿਤਾ ਕਰੀ ਜਾਂਦਾ। ਕਿੰਨੇ ਦੀ ਐਂਡ, ਕਿੰਨੇ ਦਾ ਐਂਡ, ਹਾਂ ਜਾਂ ਨਾ?
ਮੈਂ ਤਾਂ ਦੱਸਣਾ ਲਾ ਕੇ ਮੋੜੀ ਕੁਛ ਹੋਰ ਤੇਰੇ ਤੇਰੀ ਕਦਰ ਕਰਦਾ ਮੈਂ ਆਏ।
ਅੰਦਰ ਵਾੜਾ। ਅਬ ਦੇ ਅਸੀਂ ਤੇ ਕਦਰ ਨਹੀਂ, ਬੇਕਦਰੀ ਨਹੀਂ ਕਰਦੇ ਕਿ ਨਹੀਂ ਕਿਉਂ ਵੀ ਜਿੱਦਾਂ ਸਾਡੇ ਧਨ ਚੱਲਦਾ ਹੁਣ ਅਸੀਂ ਵੀ ਕੱਚੇ ਰੁਪਏ ਲਾ ਕੇ ਤੈਨੂੰ ਖੜਾ ਕੇ ਤੁਝੇ ਗੱਲ ਲਾ ਕੇ ਅਸੀਂ ਜਿੰਨੇ ਧਨ ਉਹਨਾਂ ਦੀ ਅਸੀਂ ਖਰੀਦਣ ਵਾਲੇ ਜੇ ਅੰਦਰ ਵੜ, ਜਦੋਂ ਮਰਜ਼ੀ ਫੜ ਕੇ ਲੈ ਜਾਗੇ।
ਮੇਰਾ ਤੇਰੀ ਕਦਰ ਨਹੀਂ ਕਰੀ ਸੀ। ਕੋਈ ਬਾਬਾ ਹੋਣੀ ਨਹੀਂ ਚੰਗੀ ਹੈ, 20 ਦਿਨ ਬਾਕੀ ਹੋਏ ਨੇ।
ਬੋਲ ਬੋਲ, ਕਿੰਨੇ ਐਂਡ, ਕਿੰਨੇ ਕਿੰਨੇ ਬੋਲੀ?
ਉਹ ਖੀਰੀ ਹੈ। ਤੂੰ ਦੱਸਣਾ ਬਾਬਾ, ਕੁਛ ਕਹੇਗਾ ਤਾਂ ਮੈਂ ਤੈਨੂੰ ਫੜ ਲਾਂ।
ਕਿੰਨੇ ਲੈ ਲਈਏ ਬਈ?
ਕੋਈ ਤਾਂ ਨਹੀਂ ਅੱਗੇ ਤੈਨੂੰ।
ਅਸੀਂ ਕਿਹਾ ਮੈਂ ਕਿਹਾ ਅੰਦਰ ਵੜ ਜੇ ਤਾਂ ਵੇਚਣੀ ਆ, ਮੈਂ ਲਾਇਆ ਇੰਨੇ, ਮੈਂ ਇਹ ਲਾਇਆ।
ਕੱਚੇ ਕੱਚੇ ਬਾਬਾ ਕੌਣ ਵਾਧੂ ਵੀ ਵੇਖ। ਆ ਬਣੋ ਚੰਗੇ ਕੱਚੀ ਆ ਜੀ ਵੀਰ। ਵੱਧ ਦਾ ਮੁੱਲ ਪੈਣਾ ਹੁਣ।
ਸਤਿ ਸ਼੍ਰੀ ਅਕਾਲ ਖੜੀ ਸੀ ਹੈ ਤੇ ਸੂਈ ਹੋਈ। ਠੀਕ ਆ ਬੇਲੀਆ।
ਨਹੀਂ ਆਉਂਦੇ ਨੇ ਬਾਬਾ।
ਗਲਤ ਨਹੀਂ ਕਿਹਾ ਬੱਚੀ।
ਨਹੀਂ ਆਉਂਦੇ ਹੁੰਦੇ ਨਾ ਉਹ 2 ਰੁਪਏ ਵੀ ਆਉਂਦੇ ਹੁੰਦੇ, ਆਪਾਂ ਤੈਨੂੰ ਫੜ ਕੇ ਫੜਾਉਂਦੇ।
ਕਿਵੇਂ ਆਉਂਦੇ ਆਉਂਦੇ ਕਿਵੇਂ ਐ, ਕਿਵੇਂ ਆਉਂਦੇ ਆ?
ਨਹੀਂ ਆਉਂਦੇ, ਤੂੰ ਦੱਸਣਾ ਫਿਰ, ਤੂੰ ਦੱਸ ਦੇ ਫਿਰ, ਇੱਕ ਵਾਰੀ ਮੰਗ ਲਾ।
ਤੂੰ ਕਹਿ ਵੀ ਐ ਆਉਂਦੇ ਯਾਰ। ਮੈਂ ਨਾ ਆਹ ਹੋਰ ਕਰ ਦਿੰਦਾ।
ਨਹੀਂ ਹੁੰਦੀ ਨਹੀਂ।
ਕਿੰਨੇ ਦੀ ਹੋਊ? ਐਂਡ ਕਿਵੇਂ ਹੁੰਦਾ ਹੈ? ਹਾਂ ਜਾਂ ਨਾ?
ਬਾਹਲਾ ਪਹਾੜਾ ਪਹਾੜਾ ਦੂਰ ਆ ਬਾਬਾ।
ਬੜਾ ਤਾਂ ਨੇੜੇ ਹੋਈ ਆ ਜੇ ਤੂੰ ਕਹੇਗਾ।
ਮੈਂ ਤੈਨੂੰ ਐਂ ਕਹਦੇ ਦੇਖੀ ਦੀ ਕਰੀ। ਹੈਲੋ।
ਦੂਰ ਆ।
ਦੂਰ ਆ ਨਾ।
ਲਓ ਜੀ, ਕਹੇ ਤਾਂ ਮੈਂ ਇੰਨਾ 1500 ਤੋਂ ਤੇਰੇ
ਕੱਚੀ ਆ ਕਦੇ ਉਹ ਕੱਚੀ ਕੱਚੀ ਆ।
ਰਹੀ ਜਿਆਦਾ ਹੁਣ ਕਿੱਥੇ ਤੇ ਚੱਲ ਯਾਰ ਚੱਲ ਮਿਲ ਜੂ।
ਕੋਈ ਦਿਨ ਪਿਆ ਹਜੇ ਤਾਂ।
ਹਾਂ ਦੇਖ ਜੇ ਮੈਂ ਤੈਨੂੰ ਕਿਹਾ ਅੰਦਰ ਹੁੰਦਾ ਕੰਮ, ਅੰਦਰ ਵੜਨਾ ਪਊ ਪਹਿਲਾਂ, ਫੇਰ ਹੋਊ ਕੰਮ।
ਨਹੀਂ ਹੁੰਦਾ।
ਚਲੋ ਜੀ,
ਹੈਲੋ। ਹਾਂਜੀ।
ਉਹ ਠੀਕ ਹੈ ਜੀ, ਮੈਂ ਤੈਨੂੰ ਕਿਆ ਕਰ ਦੇਣਾ।
ਨਹੀਂ ਹੁੰਦੀ ਬਾਬਾ, ਜੇ ਹੁੰਦੀ ਹੁੰਦੀ ਆਪਾਂ ਤਾਂ ਦੇਖ ਖੁਸ਼ ਸੀਗੇ।
ਅੰਦਰਲੇ ਪਾਸੇ ਹੁੰਦਾ ਕੰਮ ਯਾਰ, ਅੰਦਰਲੇ ਪਾਸੇ ਇਹ ਤੋਂ ਅੰਦਰ ਹੋਊ ਕੰਮ।
ਕਿੱਥੋਂ? ਨਾ ਨਾ ਬਾਬਾ, ਉਹ ਨਾ ਨਾ
ਜਦੋਂ ਮਰਜੀ ਜਿੱਦੇ ਮਰਜੀ ਭੱਜਿਆ ਫਿਰ 20 ਗਲੀਆਂ ਚ ਤੁਰਿਆ ਫਿਰ, ਜਿੱਥੇ ਮਰਜੀ ਤੁਰਿਆ ਫਿਰ ਅੰਦਰ ਵੜਨਾ ਪੈਣਾ।
ਨਹੀਂ ਹੁੰਦੀ ਨਾ। ਜੇ ਹੁੰਦੀ ਤਾਂ ਮੈਂ ਦੱਸ ਆਪ ਨੂੰ 2 ਰੁਪਏ ਕੱਚੀ ਕੱਚੀ ਆ।
ਚੱਲ।
ਹਾਂਜੀ।